ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਤੀਜਾ ਪਰਮਾਣੂ ਅਤੇ ਅਣੂ, ਤੇ ਇਸ ਅਧਿਆਇ ਦੇ ਅੰਤ ਵਿੱਚ ਆਏ ਅਭਿਆਸ ਦੇ ਅਗਲੇ ਤਿੰਨ ਅਤੇ ਆਖਰੀ ਸਵਾਲ ਚਾਰ ਤੋਂ ਛੇ ਤੱਕ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ, ਕਰਨ ਦਾ ਅਭਿਆਸ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਦੀਆਂ ਅਤੇ ਗਣਿਤ ਦੀਆਂ ਲੋੜਾਂ ਵੀ ਇਸੇ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹੋ, ਫਿਰ ਪਲੇਲਿਸਟ 'ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ, ਤੁਹਾਨੂੰ ਉੱਥੇ ਤਿੰਨ ਅੰਗਰੇਜ਼ੀ ਦੀਆਂ ਪਲੇਲਿਸਟਾਂ ਮਿਲਣਗੀਆਂ, ninth English M C B, ninth English literature, ninth grammar, ਤੇ ਚਾਰ ਤੁਹਾਨੂੰ ਗਣਿਤ ਦੀਆਂ ਪਲੇਲਿਸਟਾਂ ਮਿਲਣਗੀਆਂ, ਨਾਈਨਥ ਆਪਣਾ ਮੈਥ ਨੋਟਸ, ਫਿਰ ਨਵੀਂ ਨੌਵੀਂ ਗਣਿਤ, ninth math P S C B English ਵਿੱਚ, ਫਿਰ ਗਣਿਤ ਦੇ ਸਿਧਾਂਤ, ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਤੁਹਾਡੀ ਜਨਰਲ ਨੌਲੇਜ 'ਚ ਵਾਧਾ ਕਰਨ ਲਈ ਪਲੇਲਿਸਟ ਹੈਗੀ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਹੁਣ ਅਗਲੇ ਸਵਾਲ। ਚੌਥਾ ਕਹਿੰਦੇ ਹੇਠ ਲਿਖਿਆਂ ਦੇ ਰਾਸਾਇਣਿਕ ਸੂਤਰ ਲਿਖੋ। ਸੋ ਮੈਗਨੀਸ਼ੀਅਮ ਕਲੋਰਾਈਡ। ਸੋ ਬੱਚਾ ਮੈਗਨੀਸ਼ੀਅਮ ਜਿਹੜਾ ਹੈ ਉਹ ਧਾਤ ਹੈਗੀ ਹੈ, ਕਲੋਰਾਈਡ ਅਧਾਤ ਹੈਗੀ ਹੈ। ਸੋ ਮੈਗਨੀਸ਼ੀਅਮ ਪਹਿਲੇ ਲਿਖਿਆ ਜਾਏਗਾ ਤੇ ਕਲੋਰਾਈਡ ਬਾਅਦ ਚੋਂ ਲਿਖਿਆ ਜਾਏਗਾ। ਸੋ ਮੈਗਨੀਸ਼ੀਅਮ ਤੇ ਕਲੋਰੀਨ। ਮੈਗਨੀਸ਼ੀਅਮ ਦੀ ਜੋ ਸੰਯੋਜਕਤਾ ਹੁੰਦੀ ਹੈ ਦੋ ਹੁੰਦੀ ਹੈ, ਕਲੋਰੀਨ ਦੀ ਇੱਕ ਹੁੰਦੀ ਹੈ, ਠੀਕ ਹੈ। ਸੋ ਹੁਣ ਇਹਨੂੰ ਇੱਦਾਂ ਕ੍ਰਾਸ ਕਰਨਾ ਹੈ, ਇੱਦਾਂ ਤਿਰਛਾ ਕਰਨਾ ਹੈ, ਇੱਕ ਨੂੰ ਮੈਗਨੀਸ਼ੀਅਮ ਦੇ ਨਾਲ ਤੇ ਦੋ ਨੂੰ ਕਲੋਰੀਨ ਦੇ ਨਾਲ। ਹੁਣ ਇੱਕ ਜਿਹੜਾ ਬੱਚੇ ਉਹ ਲਿਖਿਆ ਨਹੀਂ ਜਾਂਦਾ, ਸੋ ਇੱਥੇ ਮੈਗਨੀਸ਼ੀਅਮ ਇੱਕ ਲਿਖਿਆ ਨਹੀਂ ਜਾਏਗਾ, ਸੀ ਐਲ ਤੇ ਥੱਲੇ ਦੋ ਆ ਜਾਏਗਾ, ਮੈਗਨੀਸ਼ੀਅਮ ਕਲੋਰਾਈਡ। ਫਿਰ ਆ ਗਿਆ ਕੈਲਸ਼ੀਅਮ ਆਕਸਾਈਡ। ਸੋ ਕੈਲਸ਼ੀਅਮ ਤੇ ਆਕਸੀਜਨ ਇੱਦਾਂ ਲਿਖਾਂਗੇ, ਕੈਲਸ਼ੀਅਮ ਤੇ ਆਕਸੀਜਨ ਤੋਂ ਬਣਿਆ। ਕੈਲਸ਼ੀਅਮ ਦੀ ਸੰਯੋਜਕਤਾ ਦੋ ਧਨ ਹੁੰਦੀ ਹੈ, ਆਕਸੀਜਨ ਦੀ ਦੋ ਰਿਣਾਤਮਕ ਹੁੰਦੀ ਹੈ। ਹੁਣ ਬੱਚਿਓ ਇੱਥੇ ਵੀ ਦੋ ਆਏਗਾ ਤੇ ਇੱਥੇ ਵੀ ਦੋ ਆਏਗਾ, ਸੋ ਦੋ ਨਾਲ ਦੋ ਕੱਟ ਜਾਏਗਾ, ਦੋ ਬਰਾਬਰ ਹੋ ਗਿਆ ਨਾ। ਸੋ ਫਿਰ ਜਿਹੜੇ ਬਰਾਬਰ ਹੋ ਜਾਂਦੇ ਫਿਰ ਦੋਨੋਂ ਦੋ ਨਹੀਂ ਲਿਖੇ ਜਾਣਗੇ, ਦੋ ਦੋ ਕੱਟ ਜਾਣਗੇ। ਸੋ ਕੈਲਸ਼ੀਅਮ ਆਕਸਾਈਡ ਸੀ ਏ ਓ ਇੱਦਾਂ ਫਾਰਮੂਲਾ ਲਿਖਿਆ ਜਾਏਗਾ, ਕਿਉਂਕਿ ਇਹ ਵੀ ਦੋ ਵੇ, ਇਹ ਵੀ ਦੋ ਵੇ, ਸੋ ਦੋਨੋਂ ਇੱਕ ਦੂਜੇ ਨੂੰ ਸੰਤੁਲਿਤ ਪੂਰੀ ਤਰ੍ਹਾਂ ਕਰਦੇ ਨੇ ਤੇ ਪੂਰੇ ਕੱਟ ਜਾਣਗੇ। ਫਿਰ ਆ ਗਿਆ ਕਾਪਰ ਨਾਈਟ੍ਰੇਟ। ਹੁਣ ਨਾਈਟ੍ਰੇਟ ਬੱਚਿਓ ਕੀ ਹੈ? ਬਹੁ ਪਰਮਾਣਵੀ ਆਇਨ ਹੈਗਾ, ਪੋਲੀ ਐਟੋਮਿਕ ਆਇਨ ਹੈਗਾ। ਸੋ ਇਹਨੂੰ ਕਾਪਰ ਨੂੰ ਇੱਦਾਂ ਲਿਖਾਂਗੇ, ਨਾਈਟ੍ਰੇਟ ਨੂੰ ਇੱਦਾਂ ਲਿਖਾਂਗੇ। ਹੁਣ ਇਹ ਬਹੁ ਪਰਮਾਣਵੀ ਆਇਨ ਹੈਗਾ, ਐਨ ਓ ਥ੍ਰੀ ਇਕੱਠਾ ਹੈਗਾ, ਠੀਕ ਹੈ ਨਾ। ਸੋ ਕਾਪਰ ਦੀ ਸੰਯੋਜਕਤਾ ਦੋ ਪਲੱਸ ਹੁੰਦੀ ਹੈ, ਨਾਈਟ੍ਰੇਟ ਦੀ ਇੱਕ ਮਾਈਨਸ ਹੁੰਦੀ ਹੈ। ਸੋ ਹੁਣ ਤਿਰਛਾ ਗੁਣਨਫਲ ਕਰਾਂਗੇ, ਇੱਕ ਨੂੰ ਕਾਪਰ ਨਾਲ ਗੁਣਾ ਕਰਾਂਗੇ, ਸੋ ਕਾਪਰ ਥੱਲੇ ਕੁਛ ਨਹੀਂ ਆਏਗਾ। ਤੇ ਜਿਹੜੇ ਬਹੁ ਪਰਮਾਣੂ ਆਇਨ ਹੁੰਦੇ ਨੇ ਫਿਰ ਉਹਨਾਂ ਨੂੰ ਬਰੈਕਟ ਪਾਇਆ ਜਾਂਦਾ, ਬਰੈਕਟ ਪਾ ਕੇ ਜੇ ਇੱਕ ਤੋਂ ਜ਼ਿਆਦਾ ਹੋਵੇ ਤੇ ਸੰਯੋਜਕਤਾ ਦੋ ਹੈਗੀ ਹੈ ਤੇ ਦੋ ਨਾਲ ਗੁਣਾ ਕਰਾਂਗੇ, ਇੱਥੇ ਦੋ ਆ ਜਾਏਗਾ, ਠੀਕ ਹੈ ਜੀ।
ਫਿਰ ਆ ਗਿਆ ਐਲੂਮੀਨੀਅਮ ਕਲੋਰਾਈਡ। ਹੁਣ ਪਹਿਲੇ ਐਲੂਮੀਨੀਅਮ ਲਿਖਾਂਗੇ, A L, chloride, chlorine ਲਿਖਾਂਗੇ। ਐਲੂਮੀਨੀਅਮ ਦੀ ਸੰਯੋਜਕਤਾ ਤਿੰਨ ਹੁੰਦੀ ਹੈ, ਕਲੋਰੀਨ ਦੀ ਇੱਕ ਹੁੰਦੀ ਹੈ, ਮਾਈਨਸ। ਸੋ ਇਹਨੂੰ ਇੱਦਾਂ ਤਿਰਛਾ ਗੁਣਨਫਲ ਕਰਾਂਗੇ। ਸੋ ਇੱਕ ਨੂੰ ਐਲੂਮੀਨੀਅਮ ਨਾਲ ਗੁਣਾ ਕੀਤਾ ਗਿਆ ਤੇ ਉਹ ਲਿਖਿਆ ਨਹੀਂ ਜਾਏਗਾ, ਤਿੰਨ ਨੂੰ ਕਲੋਰੀਨ ਦੇ ਨਾਲ, ਸੋ ਕਲੋਰੀਨ ਦੇ ਥੱਲੇ ਤਿੰਨ ਆ ਜਾਏਗਾ। ਠੀਕ ਹੈ, ਅੱਗੇ ਚਲੀਏ। ਫਿਰ ਆ ਗਿਆ ਕੈਲਸ਼ੀਅਮ ਕਾਰਬੋਨੇਟ। ਹੁਣ ਫਿਰ ਕਾਰਬੋਨੇਟ ਜਿਹੜਾ ਬੱਚਿਓ ਇਹ ਕੀ ਹੈਗਾ? ਬਹੁ ਪਰਮਾਣਵੀ ਆਇਨ ਹੈਗਾ। ਸੋ ਪਹਿਲੇ ਕੈਲਸ਼ੀਅਮ ਲਿਖਾਂਗੇ, ਫਿਰ ਬਹੁ ਪਰਮਾਣਵੀ ਆਇਨ ਜਿਹੜਾ ਹੈਗਾ ਜਿਹਦੀ ਸੰਯੋਜਕਤਾ ਰਿਣਾਤਮਕ ਹੈਗੀ ਉਹ ਲਿਖਾਂਗੇ। ਸੋ ਇਹਦੀ ਦੋ ਹੁੰਦੀ ਹੈ ਪਲੱਸ, ਇਹਦੀ ਮਾਈਨਸ ਹੁੰਦੀ ਹੈ ਤੇ ਕੈਲਸ਼ੀਅਮ ਦੀ ਦੋ ਪਲੱਸ। ਸੋ ਦੋਨੋਂ ਦੋ ਦੋ ਹੈਗੇ ਨੇ, ਸੋ ਇੱਕ ਦੂਜੇ ਨੂੰ ਕੱਟਿਆ ਜਾਏਗਾ। ਸੋ calcium carbonate C A C O three ਲਿਖਾਂਗੇ। ਕੋਈ ਇੱਥੇ ਦੋ ਕੈਲਸ਼ੀਅਮ ਥੱਲੇ ਲਿਖਣ ਦੀ ਲੋੜ ਨਹੀਂ ਤੇ ਬ੍ਰੈਕਟ ਪਾ ਕੇ ਇਹਦੇ ਬਾਹਰ ਦੋ ਲਿਖਣ ਦੀ ਲੋੜ ਨਹੀਂ, ਕਿਉਂਕਿ ਦੋਨੋਂ ਪਾਸੇ ਦੋ ਦੋ ਹੈਗਾ। ਸੋ ਦੋਨੋਂ ਕੱਟੇ ਜਾਣਗੇ ਤੇ ਨਹੀਂ ਲਿਖੇ ਜਾਣਗੇ। ਠੀਕ ਹੈ, ਹੁਣ ਆ ਗਿਆ ਪੰਜਵਾਂ ਸਵਾਲ, ਹੇਠ ਲਿਖੇ ਯੌਗਿਕਾਂ ਵਿੱਚ ਮੌਜੂਦ ਤੱਤਾਂ ਦੇ ਨਾਂ ਦਿਓ। ਸੋ ਇਹ ਚਾਰ ਹੈਗੇ ਨੇ ਬੱਚਿਓ। ਸੋ ਇੱਕ ਇੱਕ ਕਰਕੇ ਕਰਦੇ ਹਾਂ। ਊੜੇ ਵਿੱਚ ਹੈਗਾ ਯੌਗਿਕ ਬੁਝਿਆ ਹੋਇਆ ਚੂਨਾ। ਸੋ ਯੌਗਿਕ ਬੁਝੇ ਹੋਏ ਚੂਨੇ, ਇਹਦਾ ਸੂਤਰ ਇਹ ਹੁੰਦਾ ਹੈ, ਸਾਨੂੰ ਪਤਾ ਹੋਣਾ ਚਾਹੀਦਾ ਬੱਚਿਓ। ਬੁਝੇ ਹੋਏ ਚੂਨੇ ਦਾ, ਜਿੱਦਾਂ ਨੀਲੇ ਥੋਤੇ ਦਾ ਕਾਪਰ ਸਲਫੇਟ ਹੁੰਦਾ ਹੈ, ਇੱਦਾਂ ਹੀ ਬੁਝੇ ਹੋਏ ਚੂਨੇ ਨੂੰ ਅਸੀਂ ਕੈਲਸ਼ੀਅਮ ਆਕਸਾਈਡ ਕਹਿੰਦੇ ਹਾਂ। ਰਸਾਇਣਿਕ ਬੋਲੀ ਵਿੱਚ ਕੈਲਸ਼ੀਅਮ ਆਕਸਾਈਡ ਕਹਿੰਦੇ ਹਾਂ ਤੇ ਆਮ ਬੋਲੀ ਵਿੱਚ ਬੁਝਿਆ ਹੋਇਆ ਚੂਨਾ ਕਹਿੰਦੇ ਹਾਂ। ਸੋ ਕੈਲਸ਼ੀਅਮ ਆਕਸਾਈਡ ਵਿੱਚ ਕਿਹੜੇ ਕਿਹੜੇ ਤੱਤ ਨੇ? ਇੱਕ ਕੈਲਸ਼ੀਅਮ ਹੈਗਾ, ਇੱਕ ਆਕਸੀਜਨ ਹੈਗਾ। ਵਿੱਚ ਤੱਤ ਕੈਲਸ਼ੀਅਮ ਅਤੇ ਆਕਸੀਜਨ ਮੌਜੂਦ ਹਨ। ਫਿਰ ਯੌਗਿਕ ਹਾਈਡਰੋਜਨ ਬ੍ਰੋਮਾਈਡ H B R, ਇਹ ਸਾਨੂੰ ਸੂਤਰ ਪਤਾ ਹੋਣੇ ਚਾਹੀਦੇ ਨੇ। ਜਦੋਂ ਬੱਚੋ ਤੁਸੀਂ ਸਾਰਾ ਅਧਿਆਇ ਪੜ੍ਹੋਗੇ, ਉਹ 'ਚ ਸਾਰੇ ਟੇਬਲ ਬਣੇ ਹੋਏ ਨੇ, ਉਹਨਾਂ 'ਤੇ ਕੋਈ ਨਿਗਾਹ ਮਾਰੋ ਬਾਰ-ਬਾਰ। ਜਿੱਦਾਂ ਮੈਂ ਕਹਿੰਦਾ, ਜਿੱਦਾਂ ਅਸੀਂ ਰੋਜ਼ ਬਾਣੀ ਪੜ੍ਹਦੇ ਹਾਂ, ਸਾਡੇ ਮੂੰਹ ਚੜ੍ਹ ਜਾਂਦਾ, ਜਪਜੀ ਸਾਹਿਬ ਚੜ੍ਹ ਜਾਂਦਾ, ਸੋਦਰ ਦੀ ਬਾਣੀ ਚੜ੍ਹ ਜਾਂਦੀ ਹੈ, ਹੈ ਨਾ। ਫਿਰ ਥੋੜ੍ਹੇ ਦਿਨਾਂ ਬਾਅਦ ਸਾਨੂੰ ਜ਼ੁਬਾਨੀ ਯਾਦ ਹੋ ਜਾਂਦੀ ਹੈ। ਸੋ ਤੁਸੀਂ ਉਹ ਟੇਬਲ ਜਿਹੜੇ ਦਿੱਤੀਆਂ ਹੋਈਆਂ, ਸੰਯੋਜਕਤਾ ਦਿੱਤੀਆਂ ਹੋਈਆਂ, ਸੂਤਰ ਦਿੱਤੇ ਹੋਏ ਨੇ, ਫਿਰ ਤੁਹਾਡੇ ਉਹ ਉਹਨਾਂ ਦੇ ਤੱਤਾਂ ਦੇ ਨਾਂ ਦਿੱਤੇ ਨੇ, ਉਹਨਾਂ ਦੇ ਸੰਕੇਤ ਦਿੱਤੇ ਨੇ, ਉਹਨਾਂ 'ਤੇ ਨਿਗਾਹ ਮਾਰੋ। ਬਲਕਿ ਨਹੀਂ ਤੇ ਇੱਕ ਚਾਰਟ ਲੈ ਕੇ ਲਿਖ ਕੇ ਆਪਣੀ ਕੰਧ 'ਤੇ ਜਿੱਥੇ ਤੁਸੀਂ ਪੜ੍ਹਦੇ ਉੱਥੇ ਲਾ ਕੇ ਰੱਖ ਦਿਓ। ਤੁਰਦੇ ਫਿਰਦੇ ਨਿਗਾਹ ਮਾਰਿਆ ਕਰੋ ਤੇ ਤੁਹਾਨੂੰ ਆਪੇ ਚੇਤਾ ਹੋ ਜਾਣਗੇ ਆ। ਸੋ ਯੌਗਿਕ ਹਾਈਡਰੋਜਨ ਬ੍ਰੋਮਾਈਡ H B R ਵਿੱਚ ਤੱਤ ਹਾਈਡਰੋਜਨ H ਅਤੇ ਬ੍ਰੋਮੀਨ ਹੈ B R ਮੌਜੂਦ ਹਨ, ਇਹ ਦੋ ਤੱਤ। ਠੀਕ ਹੈ। ਫਿਰ ਆ ਗਿਆ ਯੌਗਿਕ ਬੇਕਿੰਗ ਪਾਊਡਰ। ਬੇਕਿੰਗ ਪਾਊਡਰ ਬੱਚਿਓ ਆਮ ਅਸੀਂ ਘਰਾਂ 'ਚ ਜਿਹੜਾ ਵਰਤਦੇ ਹਾਂ, ਮਿੱਠਾ ਸੋਡਾ ਜਿਹਨੂੰ ਕਹਿ ਦਿੰਦੇ ਹਾਂ। ਸੋ ਉਹਦਾ ਸੂਤਰ ਇਹ ਹੁੰਦਾ N A H C O three, sodium hydrogen carbonate ਜਾਂ ਸੋਡੀਅਮ ਬਾਈਕਾਰਬੋਨੇਟ ਵੀ ਕਹਿ ਦਿੰਦੇ ਹਾਂ। ਸੋ ਇਹ 'ਚ ਬੱਚੇ ਕਿਹੜੇ ਕਿਹੜੇ ਤੱਤ ਹੋ ਗਏ? ਇੱਕ ਸੋਡੀਅਮ ਹੋ ਗਿਆ, ਹਾਈਡਰੋਜਨ ਹੋ ਗਿਆ, ਕਾਰਬਨ ਹੋ ਗਿਆ, ਆਕਸੀਜਨ ਹੋ ਗਿਆ। ਸੋ ਵਿੱਚ ਤੱਤ sodium N A, hydrogen H, carbon C ਅਤੇ ਆਕਸੀਜਨ O ਮੌਜੂਦ ਹਨ। ਠੀਕ ਹੈ। ਫਿਰ ਆ ਗਿਆ ਯੌਗਿਕ potassium sulphate. So potassium sulphate ਦਾ ਸੂਤਰ ਹੈ ਹੁੰਦਾ K ਦੋ, ਕਿਉਂਕਿ ਪੋਟਾਸ਼ੀਅਮ ਦੀ ਸੰਯੋਜਕਤਾ ਇੱਕ ਹੁੰਦੀ ਹੈ, ਸੋ ਸਲਫੇਟ ਦੇ ਨਾਲ ਬ੍ਰੈਕਟ ਪਾ ਕੇ ਕੁਛ ਨਹੀਂ ਆਏਗਾ। ਸਲਫੇਟ ਦੀ ਸੰਯੋਜਕਤਾ ਦੋ ਹੁੰਦੀ ਹੈ, ਉੱਥੇ ਕ੍ਰਾਸ ਕਰਕੇ ਦੋ ਕੈਸ਼ ਪੋਟਾਸ਼ੀਅਮ ਦੇ ਨਾਲ ਆ ਜਾਏਗੀ। ਠੀਕ ਹੈ। ਸੋ ਕਿਹੜੇ ਕਿਹੜੇ ਇਹ 'ਚ ਹੈਗੇ ਨੇ ਬੱਚਿਓ ਤੱਤ? ਇੱਕ ਪੋਟਾਸ਼ੀਅਮ ਹੈਗਾ, ਸੋ ਪੋਟਾਸ਼ੀਅਮ ਲਿਖ ਦਿੱਤਾ। ਇੱਥੇ ਬੱਚਿਓ ਇਹ ਟਿੱਪੀ ਆ ਗਈ, ਕੈਪੀਟਲ ਹੈ, ਇੱਥੇ ਮਾਨ ਹੈ ਇੱਥੇ।
ਠੀਕ ਹੈ। ਸੋ ਵਿੱਚ ਤੱਤ ਪੋਟਾਸ਼ੀਅਮ K, sulphur S ਇਹ ਵਾਲਾ ਅਤੇ ਆਕਸੀਜਨ ਉਹ ਮੌਜੂਦ ਹਨ। ਹੁਣ ਪੋਟਾਸ਼ੀਅਮ ਦੇ ਦੋ ਪਰਮਾਣੂ ਹਨ, ਸਲਫਰ ਦਾ ਇੱਕ ਪਰਮਾਣੂ ਹੈ ਤੇ ਆਕਸੀਜਨ ਦਾ ਚਾਰ ਪਰਮਾਣੂ ਹੈ। ਸੋ ਗਿਣਤੀ ਦਾ ਨਹੀਂ ਪੁੱਛਿਆ ਉਹਨਾਂ ਨੇ ਕਿੰਨੇ ਕਿੰਨੇ ਪਰਮਾਣੂ ਨੇ, ਉਹਨਾਂ ਨੇ ਪੁੱਛਿਆ ਕਿਹੜੇ ਕਿਹੜੇ ਤੱਤ ਨੇ। ਸੋ ਇਹ ਤਿੰਨ ਹੀ ਤੱਤ ਨੇ, ਠੀਕ ਹੈ। ਅੱਗੇ ਚਲੀਏ, ਛੇਵਾਂ ਸਵਾਲ, ਹੇਠ ਲਿਖੇ ਪਦਾਰਥਾਂ ਦੇ ਅਣਵੀ ਪੁੰਜ ਦੀ ਗਣਨਾ ਕਰੋ। ਉਹ 'ਚ ਲਿਖਿਆ ਬੱਚਿਓ ਮੋਲਰ ਪੁੰਜ, ਠੀਕ ਹੈ। ਹੁਣ ਮੋਲਰ ਪੁੰਜ ਤੇ ਤੁਹਾਡੇ ਸਿਲੇਬਸ ਚੋਂ ਹੁਣ ਹਟਾ ਦਿੱਤਾ ਹੈ ਨੌਵੀਂ ਵਿੱਚੋਂ, ਇਹ ਪਿਛਲੀ ਕਿਤਾਬ ਵਿੱਚ ਸੀਗਾ, ਪਰ ਗਲਤੀ ਨਾਲ ਮੈਂ ਦੇਖਿਆ ਇਹਨਾਂ ਨੇ ਉਹਨੂੰ ਮੋਲਰ ਪੁੰਜ ਹੀ ਲਿਖਿਆ ਹੋਇਆ ਤੇ ਮੋਲ ਤੇ ਹੈ ਹੀ ਨਹੀਂ ਤੁਹਾਡੇ ਸਿਲੇਬਸ ਵਿੱਚ, ਹੁਣ ਹਟਾ ਦਿੱਤਾ ਇਹਨਾਂ ਨੇ ਇਸ ਸਾਲ ਤੇ ਪਿਛਲੇ ਸਾਲ ਤੋਂ ਹਟਾ ਦਿੱਤਾ। ਸੋ ਮੈਂ ਇਹ ਸਵਾਲ ਨੂੰ ਬਦਲ ਕੇ ਇੱਥੇ ਅਣਵੀ ਪੁੰਜ ਲਿਖ ਦਿੱਤਾ, ਮੋਲੀਕਿਊਲਰ ਮਾਸ, ਠੀਕ ਹੈ, ਮੋਲੀਕੂਲਰ weight। ਸੋ ਮੋਲ ਹੈ ਨਹੀਂ। ਹੁਣ ਇਹਦੇ ਅੱਗੇ ਵੈਸੇ ਪਿਛਲੇ ਜਿਹੜਾ ਸਿਲੇਬਸ ਸੀਗਾ ਉਹ 'ਚ ਸਵਾਲ ਮੇਰੇ ਖਿਆਲ ਗਿਆਰ੍ਹਵਾਂ ਗਿਆਰਾਂ ਸਵਾਲ ਨੇ ਅਭਿਆਸ ਦੇ, ਭਾਵ ਪੰਜ ਸਵਾਲ ਹੋਰ ਹੈਗੇ ਨੇ, ਉਹ ਸਾਰੇ ਮੋਲ ਦੇ ਉੱਤੇ ਹੈਗੇ ਨੇ, ਪਰ ਇਹਨੇ ਮੋਲ ਦਾ ਪੂਰਾ ਜਿਹੜਾ ਸੈਕਸ਼ਨ ਸੀਗਾ ਹਿੱਸਾ ਉਹ ਹਟਾ ਦਿੱਤਾ। ਪਰ ਇਹਨਾਂ ਨੇ ਸਵਾਲ ਲਿਖਣ ਲੱਗੇ ਕੀ ਕੀਤਾ, ਇਹ ਇਹ ਤਾਂ ਗਲਤੀ ਹੋਈ ਹੈ ਕਿਉਂਕਿ ਬੱਚਿਓ ਜੋ ਗਿਣਤੀ ਹੈ ਨਾ ਮੋਲਰ ਪੁੰਜ ਦੀ ਜਾਂ ਅਣਵੀ ਪੁੰਜ ਦੀ, ਗਿਣਤੀ 'ਚ ਕੋਈ ਫਰਕ ਨਹੀਂ ਪੈਂਦਾ, ਸਿਰਫ ਇਕਾਈ ਦਾ ਫਰਕ ਪੈਂਦਾ। ਅਣਵੀ ਪੁੰਜ you unified ਮਾਸ ਵਿੱਚ ਹੁੰਦਾ, ਯੂਨੀਫਾਈਡ ਪੁੰਜ ਕਹਿੰਦੇ ਆ, ਤੇ ਜਿਹੜਾ ਮੋਲਰ ਪੁੰਜ ਹੁੰਦਾ ਉਹ ਗ੍ਰਾਮ ਦੇ ਵਿੱਚ ਹੁੰਦਾ, ਇੰਨਾ ਹੀ ਫਰਕ ਹੈ, ਬਾਕੀ ਗਿਣਤੀ ਦਾ ਕੋਈ ਫਰਕ ਨਹੀਂ ਪੈਂਦਾ, ਠੀਕ ਹੈ। ਸੋ ਇਸ ਕਰਕੇ ਉਹ ਕੈਲਕੂਲੇਸ਼ਨ 'ਚ ਕੋਈ ਫਰਕ ਨਹੀਂ ਪਏਗਾ, ਪਰ ਮੈਂ ਇੱਥੇ ਮੋਲਰ ਪੁੰਜ ਦੀ ਜਗ੍ਹਾ ਅਣਵੀ ਪੁੰਜ ਕਰ ਦਿੱਤਾ ਹੈ। ਤੁਸੀਂ ਆਪਣੇ ਅਧਿਆਪਕ ਦੇ ਨਾਲ ਵੀ ਇਸ ਬਾਰੇ ਸਪਸ਼ਟੀਕਰਨ ਜਿਹੜਾ ਲੈ ਲਵੋ, ਠੀਕ ਹੈ। ਹੁਣ ਇਹ ਬੱਚਿਓ ਇਹਨਾਂ ਨੇ ਛੇ ਦਿੱਤੇ ਨੇ ਤੇ ਪੰਜ ਦਿੱਤੇ ਨੇ, ਸੋ ਆਓ ਇੱਕ ਇੱਕ ਕਰਕੇ ਕਰਦੇ ਹਾਂ। ਇਹ ਸਾਰੇ ਮੈਂ ਅੱਗੇ ਜਵਾਬ ਦੇ ਵਿੱਚ ਲਿਖਾਂਗਾ। ਇੱਥੇ ਇਹਨਾਂ ਨੇ ਫਾਸਫੋਰਸ ਦਾ ਪਰਮਾਣੂ ਪੁੰਜ ਇਕੱਤੀ ਦੇ ਦਿੱਤਾ ਤੁਹਾਨੂੰ ਤੁਹਾਡੀ ਸਹਾਇਤਾ ਲਈ। ਇਥਾਈਨ C two H two ਦਾ ਅਣਵੀ ਪੁੰਜ, ਇਹ ਦੇਖੋ ਕਾਰਬਨ ਦੇ ਦੋ ਪਰਮਾਣੂ ਨੇ, ਸੋ ਦੋ ਗੁਣਾ ਤੇ ਕਾਰਬਨ ਦੇ ਪਰਮਾਣੂ ਪੁੰਜ ਹੁੰਦਾ ਬਾਰਾਂ ਯੂ, ਸੋ ਬਾਰਾਂ ਯੂ ਲਿਖ ਦਿੱਤਾ। ਹਾਈਡਰੋਜਨ ਦਾ ਇੱਕ ਯੂ ਹੁੰਦਾ, ਇੱਕ ਯੂ ਤੇ ਦੋ ਪਰਮਾਣੂ ਨੇ, ਦੋ, ਠੀਕ ਹੈ। ਹੁਣ ਇਹ ਹੋ ਗਿਆ ਬੱਚਿਓ ਦੋ ਗੁਣਾ ਬਾਰਾਂ ਚੌਵੀ, ਚੌਵੀ ਯੂ ਜਮਾ ਦੋ ਯੂ, ਚੌਵੀ ਜਮਾ ਦੋ ਕਿੰਨਾ ਛੱਬੀ, ਛੱਬੀ ਯੂ ਆ ਗਿਆ ਯੂਨੀਫਾਈਡ ਪੁੰਜ ਅਣਵੀ ਪੁੰਜ। ਫਿਰ ਆ ਗਿਆ ਸਲਫਰ ਅਣੂ ਐਸ ਅੱਠ ਦਾ ਅਣਵੀ ਪੁੰਜ ਕਿੰਨਾ ਆਏਗਾ ਅੱਠ, ਕਿਉਂਕਿ ਅੱਠ ਪਰਮਾਣੂ ਨੇ ਸਲਫਰ ਦੇ ਤੇ ਸਲਫਰ ਦਾ ਪਰਮਾਣੂ ਪੁੰਜ ਹੁੰਦਾ ਹੈ ਬੱਤੀ ਯੂ, ਸੋ ਅੱਠ ਗੁਣਾ ਬੱਤੀ ਕਿੰਨਾ ਹੋ ਗਿਆ ਦੋ ਸੌ ਛਪੰਜਾ, ਤੇ ਦੋ ਸੌ ਛਪੰਜਾ ਯੂ ਅਣਵੀ ਪੁੰਜ ਆ ਗਿਆ। ਹੁਣ ਆ ਗਿਆ ਫਾਸਫੋਰਸ ਅਣੂ ਪੀ ਚਾਰ, ਚਾਰ ਪਰਮਾਣੂ ਨੇ, ਸੋ ਇਹਦਾ ਅਣਵੀ ਪੁੰਜ ਕੀ ਹੋਇਆ ਚਾਰ ਗੁਣਾ ਫਾਸਫੋਰਸ ਦਾ ਪਰਮਾਣੂ ਪੁੰਜ ਇਕੱਤੀ ਯੂ ਹੈਗਾ, ਸੋ ਇਹਨੂੰ ਜਿਹੜੇ ਚਾਰ ਨਾਲ ਗੁਣਾ ਕੀਤਾ ਤੇ ਇੱਕ ਸੌ ਚੌਵੀ ਯੂ, ਇੱਕ ਸੌ ਚੌਵੀ ਯੂਨੀਫਾਈਡ ਪੁੰਜ ਪਰਮਾਣੂ ਅਣੂ ਦਾ ਫਾਸਫੋਰਸ ਅਣੂ ਦਾ ਆ ਗਿਆ। ਫਿਰ ਆ ਗਿਆ ਹਾਈਡਰੋਕਲੋਰਿਕ ਐਸਿਡ H C L।
ਠੀਕ ਹੈ, ਤਾਂ ਅਣਵੀਂ ਪੁੰਜ ਕੀ ਹੋਏਗਾ? ਹਾਈਡਰੋਜਨ ਦਾ ਇੱਕ ਪਰਮਾਣੂ, ਕਲੋਰੀਨ ਦਾ ਇੱਕ ਪਰਮਾਣੂ। ਸੋ ਇੱਕ you hydrogen the, chlorine ਦਾ ਪੈਂਤੀ ਪੁਆਇੰਟ ਪੰਜ ਯੂ. ਸੋ ਪੈਂਤੀ ਜਮ੍ਹਾਂ ਛੱਤੀ, ਛੱਤੀ ਜਮ੍ਹਾਂ ਪੰਜ ਯੂ, ਛੱਤੀ ਪੁਆਇੰਟ ਪੰਜ ਯੂਨੀਫਾਈਡ ਪੁੰਜ ਹਾਈਡਰੋਕਲੋਰਿਕ ਐਸਿਡ ਦਾ ਆ ਗਿਆ। ਫਿਰ ਆ ਗਿਆ ਬੱਚਿਓ ਤੁਹਾਡਾ ਨਾਈਟ੍ਰਿਕ ਐਸਿਡ। ਨਾਈਟ੍ਰਿਕ ਐਸਿਡ ਦਾ ਸੂਤਰ ਹੁੰਦਾ ਹੈ, ਦਿੱਤਾ ਹੋਇਆ ਉਹਨੇ ਐਚ ਐਨ ਓ ਥ੍ਰੀ। ਸੋ ਇੱਕ ਹਾਈਡਰੋਜਨ, ਇੱਕ ਨਾਈਟ੍ਰੋਜਨ ਤੇ ਤਿੰਨ ਆਕਸੀਜਨ। ਸੋ ਅਣਵੀਂ ਪੁੰਜ ਹੋ ਜਾਏਗਾ ਹਾਈਡਰੋਜਨ ਦਾ ਪਰਮਾਣੂ ਪੁੰਜ ਹੁੰਦਾ ਇੱਕ you, nitrogen ਦਾ ਹੁੰਦਾ ਚੌਦਾਂ you, oxygen ਦਾ ਹੁੰਦਾ ਸੋਲਾਂ ਯੂ. ਸੋ ਸੋਲਾਂ ਨੂੰ ਤਿੰਨ ਨਾਲ ਗੁਣਾ ਕरें, ਸੋਲਾਂ ਤੀਹ ਅਠਤਾਲੀ ਤੇ ਇੱਕ ਜਮ੍ਹਾਂ ਚਾਰ ਚੌਦਾਂ ਪੰਦਰਾਂ। ਸੋ ਪੰਦਰਾਂ ਜਮ੍ਹਾਂ ਅਠਤਾਲੀ ਕਿੰਨਾ? ਤਰੇਹਠ ਯੂ. ਸੋ ਤਰੇਹਠ ਯੂ ਹੋ ਗਿਆ ਨਾਈਟ੍ਰਿਕ ਐਸਿਡ ਦਾ ਅਣਵੀਂ ਪੁੰਜ। ਸੋ ਇਹ ਸੀ ਪਿਆਰੇ ਵਿਦਿਆਰਥੀਓ ਤੁਹਾਡੇ ਇਸ ਅਧਿਆਇ ਦੇ ਅਭਿਆਸ ਦੇ ਅਖੀਰਲੇ ਤਿੰਨ ਸਵਾਲ। ਇਸ ਵੀਡੀਓ ਦੇ ਨਾਲ ਸਾਡਾ ਸਾਰਾ ਅਭਿਆਸ ਜਿਹੜਾ ਅਧਿਆਇ ਤੀਜਾ ਹੈਗਾ ਉਹ ਖਤਮ ਹੁੰਦਾ ਹੈ। ਪਹਿਲੀ ਲੜੀ ਵਿੱਚ ਅਸੀਂ ਸੋਚੋ ਤੇ ਉੱਤਰ ਦਿਓ ਦੇ ਰਾਹੀਂ ਅਸੀਂ ਸਾਰੇ ਅਧਿਆਇ ਨੂੰ ਕਵਰ ਕਰਨ ਦਾ ਯਤਨ ਕੀਤਾ। ਸਾਰੀਆਂ ਜਿਹੜੀਆਂ ਗੱਲਾਂ ਜਿਹੜੀਆਂ ਅਭਿਆਸ ਵਿੱਚ ਉਹਨਾਂ ਨੇ ਸਵਾਲ ਦੇ ਰੂਪ 'ਚ ਨਹੀਂ ਵੀ ਪੁੱਛੀਆਂ, ਉਹ ਮੈਂ ਉਹ ਤੁਹਾਡੇ ਲਈ ਕਵਰ ਕਰ ਦਿੱਤੀਆਂ ਤਾਂ ਕਿ ਤੁਸੀਂ ਪੂਰਾ ਅਧਿਆਇ ਸਮਝ ਸਕੋ। ਫਿਰ ਅਧਿਆਇ ਦੇ ਅੰਦਰਲੇ ਜਿਹੜੇ ਸਵਾਲ ਸੀਗੇ ਵੱਖ-ਵੱਖ ਪੰਨਿਆਂ 'ਤੇ ਆਏ, ਉਹ ਸਵਾਲ ਅਸੀਂ ਕੀਤੇ ਤੇ ਹੁਣ ਅਸੀਂ ਅਭਿਆਸ ਦੇ ਸਾਰੇ ਸਵਾਲ ਕੀਤੇ। ਤੇ ਇਸ ਤੋਂ ਬਾਅਦ ਅਸੀਂ ਅਗਲਾ ਜਿਹੜਾ ਅਧਿਆਇ ਹੈਗਾ ਉਹ ਸ਼ੁਰੂ ਕਰਾਂਗੇ ਛੇਤੀ ਤੋਂ ਛੇਤੀ। ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।